ਇੱਕ ਮਿੰਟ, ਇੱਕ ਮਿੰਟ, ਡਾਲਾ ਨਾ ਖੋਲ੍ਹੀਂ ਬਾਈ ਕਿਤੇ ਹੋਰ ਮੇਰਾ ਬਥਾੜਾ।
ਥੋੜਾ ਜਿਹਾ ਬੇਦੀ ਸਾਹਿਬ, ਥੋੜਾ ਇੱਧਰ ਨੂੰ ਹੜ, ਹੜ ਨਹੀਂ ਦੀਂਹਦਾ। ਚਲੋ, ਚਲੋ, ਗੇਅਰ ਬਦਲ ਗਿਆ ਉਹਦਾ, ਗੇਅਰ ਬਦਲ ਗਏ, ਗੇਅਰ ਬਦਲ ਗਿਆ, ਰੁਕ ਜਾ। ਤੁਸੀਂ ਅੱਜ ਟਰੱਕ ਭੇਜ ਰਹੇ ਹੋ ਗੁਰਦਾਸਪੁਰ ਨੂੰ ਰਾਹਤ ਸਮੱਗਰੀ ਦਾ, ਕੀ ਕਹਿਣਾ ਚਾਹੁੰਦੇ ਹੋ ਇਹਨੂੰ ਲੈ ਕੇ?
ਦੇਖੋ ਜੀ, ਪੰਜਾਬ ਹੈ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ। ਪੰਜਾਬ ਦੇ ਉੱਤੇ ਇਸ ਵੇਲੇ ਬੜੀ ਵਿਪਤਾ ਪਈ ਹੋਈ ਹੈ। ਗੁਰਦਾਸਪੁਰ ਏਰੀਏ ਦੇ ਵਿੱਚੋਂ ਸਾਡੇ ਸੇਖੋਂ ਸਾਹਿਬ ਨੂੰ ਫੋਨ ਆਇਆ ਸੀ ਮਿੱਤਰਾਂ ਦਾ ਕਿ ਉੱਥੇ ਇਹਨਾਂ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਅਸੀਂ ਸਮਰਾਲੇ ਦੇ ਵਿੱਚੋਂ, ਗੋਬਿੰਦਗੜ੍ਹ ਦੇ ਵਿੱਚੋਂ ਇਹ ਸਮੱਗਰੀ ਹੈ ਜਿਹੜੀ, ਜੋ ਚੀਜ਼ ਜ਼ਰੂਰਤ ਸੀ, ਅਸੀਂ ਉਹ ਲੈ ਕੇ ਉੱਥੇ ਅੱਜ ਜਾ ਰਹੇ ਹਾਂ। ਪੰਜਾਬ ਤਾਂ ਇੱਕ ਐਸਾ ਸੂਬਾ ਹੈ ਕਿ ਜਿਹੜਾ ਇੰਡੀਆ ਦੇ ਕਿਤੇ ਵੀ ਬਾਹਰ ਵਿਪਤਾ ਪਵੇ, ਉੱਥੇ ਵੀ ਹਰ ਵੇਲੇ ਸੇਵਾ ਦੇ ਵਿੱਚ ਤਤਪਰ ਰਹਿੰਦਾ ਹੈ। ਅੱਜ ਤਾਂ ਪੰਜਾਬ ਤੇ ਵਿਪਤਾ ਪਈ ਹੈ ਤੇ ਅਸੀਂ ਜੋ ਵੀ ਚੀਜ਼ ਜਦ ਵੀ ਕਿਤੇ ਜ਼ਰੂਰਤ ਪਊਗੀ, ਹੋਰ ਵੀ ਅੱਗੇ ਵਾਸਤੇ ਜੋ ਜ਼ਰੂਰਤ ਪਊਗੀ, ਅਸੀਂ ਉੱਥੇ ਲੈ ਕੇ ਜਾਵਾਂਗੇ।
ਜਿਵੇਂ ਤੁਸੀਂ ਸਮਰਾਲਾ ਹਲਕੇ ਤੋਂ ਬਿਲੋਂਗ ਕਰਦੇ ਹੋ ਤੇ ਮਾਛੀਵਾੜਾ ਏਰੀਆ ਦੇ ਨਾਲ ਜੋ ਸਤਲੁਜ ਦਰਿਆ ਪੈਂਦਾ, ਉਹਦੇ ਬੰਨ੍ਹ ਦੇ ਨਾਲ ਲੋਕ ਰਹਿ ਰਹੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਦੇਖੋ, ਅਪੀਲ ਕਰਨਾ ਚਾਹੁੰਦੇ ਹਾਂ, ਪ੍ਰਸ਼ਾਸਨ ਵੀ ਲੱਗਿਆ ਹੋਇਆ ਹੈ, ਪ੍ਰਸ਼ਾਸਨ ਵੀ ਕਹਿ ਰਿਹਾ ਹੈ ਕਿ ਉਹਨਾਂ ਜਿਹੜੀਆਂ ਨੀਵੀਆਂ ਜਗ੍ਹਾ ਨੇ ਕਿ ਉੱਥੋਂ ਕਿਤੇ ਸੇਫ ਜਗ੍ਹਾ ਤੇ ਜਾਣ ਵਾਸਤੇ।
ਸਥਿਤੀ ਨਾਜ਼ੁਕ ਬਣੀ ਹੋਈ ਹੈ।
ਮੈਂ ਆਪਣੇ ਵੱਲੋਂ ਵੀ ਬੇਨਤੀ ਕਰਦਾ ਉਹਨਾਂ ਭਰਾਵਾਂ ਨੂੰ ਕਿ ਅੱਜ ਹਜੇ ਸਮਾਂ ਹੈ, ਆਪਾਂ ਪਹਿਲਾਂ ਹੀ ਕਿਤੇ ਸੇਫ ਜਗ੍ਹਾ ਤੇ ਚਲੇ ਜਾਈਏ। ਜਦ ਆਪਾਂ ਨੂੰ ਪਤਾ ਕਿ ਉਹ ਨੀਵੀਂ ਜਗ੍ਹਾ ਹੈ, ਕਿਸੇ ਵੇਲੇ ਵੀ ਇਹ ਆਫਤ ਹੈ ਜਿਹੜੀ ਉਹ ਜਗ੍ਹਾ ਤੇ ਵੀ ਆਪਣਾ ਕਰੋਪੀ ਦੇ ਸਕਦੀ ਹੈ।
ਜਿਵੇਂ ਕਿ ਆਪਣੇ ਇਲਾਕੇ ਵਿੱਚ ਕੁਝ ਮਕਾਨ ਗਿਰੇ ਨੇ, ਉਹਨਾਂ ਦੀ ਸਹਾਇਤਾ ਕੀਤੀ ਜਾਵੇ?
ਦੇਖੋ, ਜਿੱਥੇ ਜ਼ਰੂਰਤ ਹੋਊਗੀ ਜ਼ਰੂਰ ਸਹਾਇਤਾ ਕਰਾਂਗੇ, ਪਰ ਗੱਲ ਇਹ ਹੁੰਦੀ ਹੈ ਵੀ ਅੱਜ ਜਿਹੜਾ ਜ਼ਿਆਦਾ ਕਿਸੇ ਤੇ ਭਾਰ ਪਿਆ ਹੋਇਆ, ਉਹ ਜਿਹੜੀਆਂ ਰਾਵੀ ਤੇ ਆਪਣੇ ਬਿਆਸ ਤੇ ਰਾਵੀ ਆ, ਉਸ ਏਰੀਏ ਦੇ ਵਿੱਚ ਜ਼ਿਆਦਾ ਪਾਣੀ ਦਾ ਵਹਾਅ ਹੈ, ਉੱਥੇ ਲੋਕ ਬਹੁਤ ਪਰੇਸ਼ਾਨ ਨੇ। ਅੱਜ ਸੇਵਾ ਉੱਥੇ ਕਰਨੀ ਬਣਦੀ ਹੈ। ਜ਼ਰੂਰਤ ਪਊਗੀ ਅਸੀਂ ਇਲਾਕੇ ਦੇ ਵਿੱਚ ਵੀ ਕਰਾਂਗੇ, ਜੇ ਅਸੀਂ ਬਾਹਰ ਜਾ ਸਕਦੇ ਅਸੀਂ ਇਲਾਕੇ 'ਚ ਵੀ ਕਰਾਂਗੇ।
ਇੰਜੀਨੀਅਰ ਸਾਹਿਬ, ਤੁਸੀਂ ਇੱਕ ਰਾਹਤ ਸਮੱਗਰੀ ਲੈ ਕੇ ਜਾ ਰਹੇ ਹੋ ਹੜ੍ਹ ਪੀੜਤਾਂ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਬਹੁਤ ਵੱਡੀ ਆਫਤ ਜਿਹੜੀ ਪੰਜਾਬ ਦੇ ਵਿੱਚ ਇਹ ਸਾਰੇ ਪੰਜਾਬੀਆਂ ਦੇ ਉੱਤੇ ਆਈ ਆ, ਜਿਹੜਾ ਬਹੁਤ ਭਾਰੀ ਬਾਰਿਸ਼ ਹੋਈ ਆ ਪੰਜਾਬ ਦੇ ਅੰਦਰ, ਹਿਮਾਚਲ ਦੇ ਵਿੱਚ ਵੀ ਹੋਈ ਆ। ਔਰ ਤੁਸੀਂ ਸਾਰੇ ਦੇਖਿਓ, ਅਸੀਂ ਵੀ ਜਾ ਕੇ ਆਏ ਹਾਂ, ਤਕਰੀਬਨ ਸਤਲੁਜ ਦਰਿਆ ਵੀ ਓਵਰਫਲੋ ਹੋ ਰਿਹਾ, ਵੱਡਾ ਨੁਕਸਾਨ ਹੋਣਾ, ਹਜੇ ਬਚਾਅ, ਲੇਕਿਨ ਜਿਹੜਾ ਬਿਆਸ ਦੇ ਵਿੱਚ ਆ ਜਾਂ ਉਧਰ ਰਾਵੀ ਦਰਿਆ, ਉਹ ਮੈਂ ਸਮਝਦਾ ਕਿ ਉਹਨੇ ਬਹੁਤ ਭਾਰੀ ਜਾਨੀ ਮਾਲੀ ਨੁਕਸਾਨ ਕੀਤਾ।
ਕਿਹੜਾ ਏਰੀਆ ਮੇਨ ਰੱਖਿਆ ਹੋਇਆ?
ਅਸੀਂ ਜਾ ਰਹੇ ਹਾਂ ਜੀ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦੇ ਨੇੜੇ ਤੇੜੇ, ਜਿੱਥੇ ਜਿੱਥੇ ਉਹ ਸਾਨੂੰ ਲੋੜ ਮਹਿਸੂਸ ਕਰਨਗੇ, ਉੱਥੇ ਉੱਥੇ ਅਸੀਂ ਸਾਰਾ, ਉਹਨਾਂ ਨੇ ਗੋਡਾਊਨ ਬਣਾਏ ਹੋਏ ਨੇ, ਵੇਅਰ ਹਾਊਸ ਲੈ ਲਏ ਨੇ ਉਹਨਾਂ ਨੇ, ਸਾਰੇ ਉੱਥੇ ਇੱਕ ਇਕੱਠਾ ਕਰ ਰਹੇ ਨੇ ਸਮਾਨ। ਜਿਉਂ ਜਿਉਂ ਡਿਮਾਂਡ ਉਹਨਾਂ ਦੀ ਆਊਗੀ, ਉੱਥੇ ਉੱਥੇ ਉਹ ਭੇਜ ਦੇਣਾ, ਕਿ ਸਾਨੂੰ ਨਹੀਂ ਪਤਾ ਲੱਗਣਾ ਵੀ ਕਿੱਥੇ ਹੈ, ਕਿੱਥੇ ਨਹੀਂ। ਉਹ ਜਿਹੜੇ ਸਾਰੇ ਉੱਥੇ ਬੈਠੇ ਨੇ, ਸਾਡੇ ਮੇਨ ਬੰਦੇ ਨੇ, ਉਹਨਾਂ ਨੇ ਕਿਹਾ ਵੀ ਇੱਥੇ ਤੁਸੀਂ ਆਓ, ਇੱਥੇ ਆ ਕੇ ਸਮਾਨ ਆ ਜਿਹੜਾ ਵੇਅਰ ਹਾਊਸ ਦੇ ਵਿੱਚ ਰੱਖ ਕੇ ਉੱਥੋਂ ਫਿਰ ਜਿਉਂ ਜਿਉਂ ਡਿਮਾਂਡ ਹੋਊਗੀ, ਉੱਥੋਂ ਉੱਥੋਂ ਗਾਹਾਂ ਅਸੀਂ ਭੇਜ ਰਹੇ ਹਾਂ।
ਕਿਸ ਤਰ੍ਹਾਂ ਲੱਗਦਾ ਵੀ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਹੋਊ? ਪੰਜਾਬ ਦੇ ਹੜ੍ਹਾਂ ਦੀ ਸਥਿਤੀ ਬਹੁਤ ਜ਼ਿਆਦਾ ਬਣੀ ਹੋਈ ਹੈ।
ਨਹੀਂ, ਅਸੀਂ ਤਾਂ ਜਿਵੇਂ ਸੇਖੋਂ ਸਾਹਿਬ ਨੇ ਗੱਲ ਕੀਤੀ ਹੈ, ਵਾਹਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਜਿਹੜੀ ਬਾਰਿਸ਼ ਪਹਿਲਾਂ ਪਈ ਆ, ਹੁਣ ਕਿਰਪਾ ਕਰੋ ਕਿ ਬਾਰਿਸ਼ ਘੱਟ ਹੋਵੇ, ਤਾਂ ਕਿ ਜਿਹੜਾ ਪਿੱਛੇ ਪਾਣੀ ਖੜਾ, ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਖੇਤ ਭਰੇ ਖੜੇ, ਤਕਰੀਬਨ 2, 2.5, 3 ਲੱਖ ਏਕੜ ਦੇ ਕਰੀਬ ਸਾਰੇ ਖੇਤਾਂ ਦੇ ਵਿੱਚ ਪਾਣੀ ਆ। ਜੇ ਉੱਪਰੋਂ ਕਿਰਪਾ ਹੋਊਗੀ, ਬਾਰਿਸ਼ ਘਟੂਗੀ, ਤਾਂ ਹੀ ਮੈਂ ਸਮਝਦਾ ਕੋਈ ਨਾ ਕੋਈ ਉਹਦਾ ਸੋਲੂਸ਼ਨ ਨਿਕਲ ਸਕਦਾ।
ਜਿਵੇਂ ਕਿ ਤੁਸੀਂ ਦੱਸਿਆ ਵੀ ਉੱਥੇ ਉਹਨਾਂ ਨਾਲ ਕੰਟੈਕਟ ਹੋਇਆ ਤੁਹਾਡਾ, ਤੇ ਉਹਨਾਂ ਨੇ ਕੋਈ ਮੁੱਖ ਡਿਮਾਂਡ ਵੀ ਰੱਖੀ ਹੋਈ, ਸਾਨੂੰ ਆਹ ਚੀਜ਼ ਮਿਲੀ?
ਜਿਵੇਂ ਉਹਨਾਂ ਨੇ ਕਿਹਾ, ਸੇਖੋਂ ਸਾਹਿਬ ਨੇ ਗੱਲ ਕੀਤੀ ਆ ਵੀ ਤਰਪਾਲਾਂ ਦੀ ਗੱਲ ਕੀਤੀ ਗਈ ਆ, ਮੱਛਰਦਾਨੀਆਂ ਦੀ ਗੱਲ ਕੀਤੀ ਹੈ ਜਾਂ ਟਾਰਚ ਦੀ ਗੱਲ ਕੀਤੀ ਗਈ ਹੈ, ਖਾਣ ਪੀਣ ਦੇ ਸਮਾਨ ਦੀ ਗੱਲ ਕੀਤੀ ਗਈ ਆ, ਪਾਣੀ ਦੀ ਗੱਲ ਕੀਤੀ ਗਈ ਆ, ਹਰੇ ਚਾਰੇ ਦੀ ਗੱਲ ਕੀਤੀ ਗਈ ਆ। ਉਹ ਸਾਰਾ ਜਿਉਂ ਜਿਉਂ ਮੈਂ ਸਮਝਦਾ ਕਿ ਅਸੀਂ ਵੀ ਲੈ ਕੇ ਜਾ ਰਹੇ, ਹੋਰ ਸੰਸਥਾਵਾਂ ਨੇ ਜਿਹੜੀਆਂ ਸਾਰੇ ਨਗਰਾਂ ਦੇ ਨਗਰ, ਮੈਂ ਦੇਖ ਰਿਹਾ ਕਿ ਸਾਡੇ ਜਾਦੂ ਭੰਗਲਾ ਜੀ ਖੜੇ ਨੇ, ਤਕਰੀਬਨ ਹੋਰ ਪਿੰਡਾਂ ਦੇ ਵਿੱਚੋਂ ਵੀ ਆਵਾਜ਼ ਆਈ ਆ ਕਿ ਸਾਰੇ ਪਿੰਡਾਂ ਦੇ ਵਿੱਚ ਲੋਕ ਨੇ ਜਿਹੜਾ ਉਹ ਤਿਲ ਫੁੱਲ ਇਕੱਠਾ ਕਰਕੇ ਸਾਰਾ ਉੱਥੇ ਹੜ੍ਹ ਪੀੜਤਾਂ ਦੇ ਲਈ ਲੈ ਕੇ ਜਾ ਰਹੇ।
ਜਿਵੇਂ ਕਿ ਤੁਸੀਂ ਮਾਛੀਵਾੜਾ ਸਾਈਡ ਦੇ ਏਰੀਆ ਦੇ ਵਿੱਚ ਜਿਹੜਾ ਆਪਣਾ ਦਰਿਆ ਲੱਗਦਾ, ਉੱਥੇ ਵੀ ਅੱਜ ਗੇੜਾ ਕੱਢਿਆ ਹੋਊਗਾ, ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ?
ਮੈਂ ਸਮਝਦਾ ਕਿ ਉੱਥੇ ਹਜੇ ਬਚਾਅ, ਤਕਰੀਬਨ ਰਾਤ ਜਿਵੇਂ ਗੱਲ ਕੀਤੀ ਗਈ ਆ ਕਿ ਉੱਥੇ ਤਕਰੀਬਨ ਕਾਫੀ ਪਾਣੀ ਪਿੱਛੋਂ ਛੱਡਿਆ ਗਿਆ, ਉਹਦੇ ਮੈਂ ਸਮਝਦਾ ਕਿ ਸਾਡੇ ਹਜੇ ਬਚਾਅ, ਵਾਹਿਗੁਰੂ ਕਿਰਪਾ ਕਰਕੇ ਸਾਡੇ ਬਚਾਅ ਰਹੇ ਇੱਥੇ। ਲੇਕਿਨ ਅਸੀਂ ਆਸ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਪੰਜਾਬ, ਮੈਂ ਸਮਝਦਾ ਕਿ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਉਹ ਜਿੱਥੇ ਵੀ ਕਦੇ ਬਾੜ੍ਹ ਆਉਂਦੀ ਹੈ, ਕਦੇ ਅਜਿਹੀ ਦੁਰਘਟਨਾ ਵਾਪਰਦੀ ਹੈ, ਤਾਂ ਪੰਜਾਬ ਮੂਹਰੇ ਹੋ ਕੇ ਉਹਨਾਂ ਦੀ ਮਦਦ ਦੇ ਵਿੱਚ ਆਉਂਦਾ। ਮੈਂ ਹੋਰਨਾਂ ਸੂਬਿਆਂ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਦੇ ਵਿੱਚ ਹੁਣ ਆਫਤ ਆਈ ਹੈ, ਤੁਸੀਂ ਸਾਰੇ ਸੂਬੇ ਇਕੱਠੇ ਹੋ ਕੇ, ਸਾਰੇ ਦਾਨੀ ਸੱਜਣ ਇਕੱਠੇ ਹੋ ਕੇ, NRI ਭਰਾ ਇਕੱਠੇ ਹੋ ਕੇ ਸਾਰੇ ਪੰਜਾਬ ਦੇ ਵਿੱਚ ਆ ਕੇ ਸਾਡੇ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਆਓ।
ਬੰਨ੍ਹ ਦੇ ਨਾਲ ਜਿੰਨੇ ਵੀ ਲੋਕ ਜਾਂ ਪਿੰਡ ਵਸੇ ਹੋਏ ਨੇ, ਉਹਨਾਂ ਨੂੰ ਕੀ ਅਪੀਲ ਕਰਨਾ?
ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਚੌਕਸ ਰਹੋ। ਪ੍ਰਸ਼ਾਸਨ ਵੀ ਉੱਥੇ ਮੌਜੂਦ ਆ ਸਾਰੇ। ਮੈਂ ਸਮਝਦਾ ਕਿ ਡਿਊਟੀਆਂ ਬਕਾਇਦਾ ਪ੍ਰਸ਼ਾਸਨ ਦੀ ਲੱਗੀਆਂ ਨੇ ਕਿ ਮੌਕੇ ਦੇ ਉੱਤੇ ਜਦੋਂ ਵੀ ਕੋਈ ਜਿਹੜੇ ਮੈਂ ਸਮਝਦਾ ਕਿ ਨੀਵੇਂ ਇਲਾਕਿਆਂ ਦੇ ਵਿੱਚ ਲੋਕ ਬੈਠੇ ਨੇ, ਉਹਨਾਂ ਨੂੰ ਉੱਥੇ ਮੈਂ ਸਮਝਦਾ ਕਿ ਜਿਹੜੀਆਂ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾ ਦਿੱਤਾ ਗਿਆ। ਕੋਸ਼ਿਸ਼ ਕਰੋ ਕਿ ਉਹ ਜਿਹੜੀ ਨੀਵੀਆਂ ਥਾਵਾਂ ਦੇ ਉੱਤੇ ਲੋਕ ਨਾ ਬੈਠਣ। ਸੋ ਉੱਥੇ ਮੈਂ ਸਮਝਦਾ ਕਿ ਖਤਰਾ, ਖਤਰਾ ਹੀ ਖਤਰਾ ਹੈ।